ਪੁਲਿਸ ਦੀ ਵਰਦੀ ਪਾ ਕੇ ਦੋ ਤਿੰਨ ਬੰਦੇ ਇੱਧਰ-ਉੱਧਰ ਘੁੰਮ ਰਹੇ ਸਨ। ਉਹਨਾਂ ਦੇ ਹੱਥ ਦੇ ਵਿੱਚ ਆਧੁਨਿਕ ਹਥਿਆਰ ਸਨ ਤੇ ਇੱਕ ਟੂਰਿਸਟ ਪਲੇਸ ਦੇ ਉੱਤੇ ਇੱਕ ਪਤੀ ਪਤਨੀ ਨੇ ਮੈਗੀ ਦਾ ਆਰਡਰ ਦਿੱਤਾ ਹੁੰਦਾ ਹੈ। ਇਹਦੀ ਪਤਨੀ ਇੰਤਜ਼ਾਰ ਕਰ ਰਹੀ ਹੁੰਦੀ ਹੈ ਕਿ ਉਹਦਾ ਪਤੀ ਆਵੇਗਾ ਤੇ ਉਹ ਮੈਗੀ ਖਾਣਗੇ। ਹੁਣ ਇਹਦਾ ਪਤੀ ਆ ਜਾਂਦਾ ਹੈ ਤੇ ਦੋਨੇ ਜਾਣੇ ਬੈਠ ਕੇ ਮੈਗੀ ਖਾਣ ਲੱਗ ਜਾਂਦੇ ਨੇ। ਇਹਨਾਂ ਤਿੰਨਾਂ ਪੁਲਿਸ ਵਾਲਿਆਂ ਨੇ, ਜਿਨ੍ਹਾਂ ਨੇ ਵਰਦੀ ਪਾਈ ਹੁੰਦੀ ਹੈ, ਇਹਨਾਂ ਦੇ ਵਿੱਚੋਂ ਇੱਕ ਬੰਦਾ ਇਹਦੇ ਪਤੀ ਕੋਲ ਆਉਂਦਾ ਹੈ ਤੇ ਇਹਨੂੰ ਕਹਿੰਦਾ ਹੈ ਕਿ ਤੂੰ ਮੁਸਲਮਾਨ ਹੈ। ਇਹ ਮੈਗੀ ਖਾਂਦਾ ਬੰਦਾ ਪੁਲਿਸ ਵਾਲੇ ਨੂੰ ਕਹਿੰਦਾ ਹੈ ਕਿ ਤੂੰ ਪਾਗਲ ਹੈ, ਕਿਹੋ ਜਿਹੀਆਂ ਗੱਲਾਂ ਕਰ ਰਿਹਾ? ਇਹ ਪੁਲਿਸ ਵਾਲਾ ਕਹਿੰਦਾ ਹੈ ਕਿ ਜੇ ਤੈਨੂੰ ਇਸਲਾਮਿਕ ਆਇਤ ਯਾਦ ਹੈ ਤੇ ਤੂੰ ਸੁਣਾ ਸਕਦਾ। ਇਹ ਮੈਗੀ ਖਾਂਦਾ ਬੰਦਾ ਬੜੀ ਹੈਰਾਨੀ ਦੇ ਨਾਲ ਇਹਦੇ ਵੱਲ ਵੇਂਹਦਾ ਹੈ ਤੇ ਇਹ ਮੈਗੀ ਖਾਣ ਵਾਲੇ ਬੰਦੇ ਨੇ ਇਹਨੂੰ ਇਗਨੋਰ ਕੀਤਾ ਤੇ ਆਪਣੀ ਮੈਗੀ ਖਾਣ ਲੱਗ ਪੈਂਦਾ ਹੈ। ਪਰ ਤੀਸਰੀ ਵਾਰੀ ਫਿਰ ਇਹ ਪੁਲਿਸ ਵਾਲਾ ਆਵਾਜ਼ ਦਿੰਦਾ ਹੈ ਕਿ ਤੂੰ ਆਪਣਾ ਨਾਮ ਦੱਸ, ਤੇਰਾ ਨਾਮ ਕੀ ਹੈ? ਹੁਣ ਇਹ ਮੈਗੀ ਖਾਣ ਵਾਲਾ ਬੰਦਾ ਕਹਿੰਦਾ ਹੈ ਕਿ ਮੇਰਾ ਨਾਮ ਸ਼ੁਭਮ ਤ੍ਰਿਵੇਦੀ ਹੈ। ਬਸ ਇੰਨਾ ਕਹਿਣ ਦੀ ਦੇਰ ਸੀ, ਉਧਰੋਂ ਬੰਦੂਕ ਦੇ ਵਿੱਚੋਂ ਅੰਨ੍ਹੇਵਾਹ ਗੋਲੀਆਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਜਿਹੜਾ ਮੈਗੀ ਖਾ ਰਿਹਾ ਸੀ ਬੰਦਾ, ਇਸ ਬੰਦੇ ਦੀ ਲਾਗੇ ਪਤਨੀ ਹੁੰਦੀ ਹੈ। ਇਹਦੀ ਪਤਨੀ ਇਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਮੇਰੇ ਪਤੀ ਨੂੰ ਮਾਰ ਦਿੱਤਾ, ਹੁਣ ਮੈਨੂੰ ਕਾਹਦੇ ਵਾਸਤੇ ਬਖਸ਼ਿਆ? ਮੈਨੂੰ ਵੀ ਮਾਰ ਦਵੋ, ਮੈਂ ਜੀ ਕੇ ਕੀ ਕਰਾਂਗੀ? ਇਹ ਪੁਲਿਸ ਵਾਲਾ ਬੰਦਾ ਬਿਲਕੁਲ ਵੀ ਨਹੀਂ ਘਬਰਾਉਂਦਾ। ਉਹ ਸਿੱਧਾ ਕਹਿੰਦਾ ਹੈ ਕਿ ਤੂੰ ਜਾ ਕੇ ਆਪਣੇ ਮੋਦੀ ਨੂੰ ਦੱਸ ਦੇਵੀਂ ਕਿ ਅਸੀਂ ਮਾਰ ਦਿੱਤਾ ਹੈ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਉਸ ਤੋਂ ਬਾਅਦ ਇਹ ਤਿੰਨੇ ਬੰਦੇ ਉੱਥੇ ਜਿੰਨੇ ਵੀ ਟੂਰਿਸਟ ਹੁੰਦੇ ਨੇ, ਜਿੰਨੇ ਵੀ ਉਸ ਜਗ੍ਹਾ ਤੇ ਵੇਖਣ ਵਾਸਤੇ ਇਹਨੂੰ ਆਏ ਹੁੰਦੇ ਨੇ, ਸਾਰਿਆਂ ਨੂੰ ਹੀ ਅੰਨ੍ਹੇ ਵਾਂਗ ਗੋਲੀਆਂ ਮਾਰ-ਮਾਰ ਕੇ ਮਾਰੀ ਜਾ ਰਹੇ ਸਨ। ਬਸ ਮਾਰਨ ਤੋਂ ਪਹਿਲਾਂ ਇਹ ਇੱਕ ਵਾਰੀ ਉਸ ਬੰਦੇ ਦਾ ਨਾਮ ਜ਼ਰੂਰ ਪੁੱਛਦੇ ਸਨ। ਦੋਸਤੋ, ਇਹ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਜੰਮੂ ਕਸ਼ਮੀਰ ਦਾ ਇੱਕ ਪਿੰਡ ਪੈਂਦਾ ਹੈ ਪਹਿਲਗਾਉਂ, ਜਿੱਥੇ ਇਹ ਸਾਰੀ ਘਟਨਾ ਵਾਪਰੀ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਦਰਅਸਲ ਯੂਪੀ ਦੇ ਕਾਨਪੁਰ ਦੇ ਵਿੱਚ ਇੱਕ ਥਾਣਾ ਲੱਗਦਾ ਹੈ ਮਹਿਰਾਜਗੰਜ। ਮਹਿਰਾਜਗੰਜ ਦੇ ਵਿੱਚ ਇੱਕ ਜਗ੍ਹਾ ਪੈਂਦੀ ਹੈ ਹਾਥੀਪੁਰ। ਹਾਥੀਪੁਰ ਦਾ ਰਹਿਣ ਵਾਲਾ ਸੀ ਸ਼ੁਭਮ ਤ੍ਰਿਵੇਦੀ, ਜਿਸ ਦਾ ਕਿ ਸੀਮੈਂਟ ਦਾ ਬਹੁਤ ਵੱਡਾ ਕਾਰੋਬਾਰ ਸੀ, ਜਿਸ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। 12 ਫਰਵਰੀ 2025 ਨੂੰ ਇਹਦਾ ਵਿਆਹ ਹੋਇਆ ਸੀ ਤੇ ਇਹ ਵਿਆਹ ਤੋਂ ਬਾਅਦ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਕਿਤੇ ਘੁੰਮਣ ਦਾ ਪ੍ਰੋਗਰਾਮ ਬਣਾਈਏ ਤੇ ਇਹਦੇ ਪਰਿਵਾਰ ਵਾਲੇ ਵੀ ਇਹਦੇ ਨਾਲ ਰਾਜੀ ਹੋ ਜਾਂਦੇ ਨੇ। ਉਹ ਵੀ ਕਹਿੰਦੇ ਨੇ ਕਿ ਅਸੀਂ ਵੀ ਜਾਣਾ ਹੈ। ਇਹ ਜੰਮੂ ਦੇ ਸ਼੍ਰੀਨਗਰ ਦੇ ਵਿੱਚ ਜਾਂਦੇ ਨੇ। ਇੱਥੇ ਜਾ ਕੇ ਸਾਰੇ ਹੀ ਅਲੱਗ-ਅਲੱਗ ਜਗ੍ਹਾਵਾਂ ਤੇ ਇਹ ਜਾਂਦੇ ਨੇ। ਇਹ ਪੂਰਾ ਪਰਿਵਾਰ ਨੌ ਜਣਿਆਂ ਦਾ ਪਰਿਵਾਰ ਸੀ। ਇਹ ਪਹਿਲਾਂ ਅਲੱਗ-ਅਲੱਗ ਜਗ੍ਹਾ ਤੇ ਘੁੰਮਦੇ ਨੇ, ਪਰ 22 ਅਪ੍ਰੈਲ ਦੇ ਦਿਨ ਇਹ ਹੁਣ ਜੰਮੂ ਦੇ ਪਹਿਲਗਾਉਂ ਪਿੰਡ ਦੇ ਵਿੱਚ ਜਾਂਦੇ ਨੇ, ਜਿਸ ਨੂੰ ਮਿੰਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਹੈ। ਇਹ ਜਗ੍ਹਾ ਤੇ ਪਹੁੰਚਦੇ ਨੇ ਤੇ ਇੱਥੇ ਇੱਕ ਘਾਟੀ ਪੈਂਦੀ ਹੈ। ਇਸ ਘਾਟੀ ਤੇ ਜਾਣ ਵਾਸਤੇ ਘੋੜੇ ਕੀਤੇ ਜਾਂਦੇ ਨੇ। ਇਹਨਾਂ ਦੇ ਪਰਿਵਾਰ ਦੇ ਪੰਜ ਲੋਕ ਕਹਿੰਦੇ ਨੇ ਕਿ ਆਪਾਂ ਪਹਾੜੀ ਤੇ ਨਹੀਂ ਜਾ ਸਕਦੇ, ਤੁਸੀਂ ਹੀ ਜਾਓ।
ਤੇ ਇਹ ਹੁਣ ਸ਼ੁਭਮ ਤੇ ਇਹਦੀ ਪਤਨੀ ਤੇ ਇੱਕ ਇਹਨਾਂ ਦਾ ਚਾਚੇ ਦਾ ਮੁੰਡਾ ਹੁੰਦਾ ਹੈ ਤੇ ਚਾਚੇ ਦੇ ਮੁੰਡੇ ਦੀ ਪਤਨੀ ਵੀ ਹੁੰਦੀ ਹੈ। ਇਹ ਚਾਰੇ ਜਾਣੇ ਘੋੜੇ ਕਰਾਉਂਦੇ ਨੇ ਤੇ ਇੱਥੇ ਜਿਹੜੇ ਉੱਪਰ ਵਾਲੀ ਪਹਾੜੀ ਹੁੰਦੀ ਹੈ, ਉਹਦੇ ਤੇ ਜਾਣ ਲਈ ਰਵਾਨਾ ਹੋ ਜਾਂਦੇ ਨੇ। ਇਹ ਜਿਹੜੀ ਉੱਪਰ ਵਾਲੀ ਘਾਟੀ ਹੁੰਦੀ ਹੈ, ਇਹ ਘਾਟੀ ਦਾ ਨਾਮ ਹੁੰਦਾ ਹੈ ਵੈਸਟਰਨ ਘਾਟੀ। ਜਦੋਂ ਇਹ 1-2 ਘੰਟੇ ਦਾ ਸਫ਼ਰ ਕਰਕੇ ਉੱਪਰ ਜਾਂਦੇ ਨੇ ਤਾਂ ਜਾਂਦੇ ਸਮੇਂ ਭੁੱਖ ਵੀ ਲੱਗਦੀ ਹੈ, ਪਿਆਸ ਵੀ ਲੱਗਦੀ ਹੈ। ਇਹ ਉੱਪਰ ਜਾ ਕੇ ਸ਼ੁਭਮ ਤ੍ਰਿਵੇਦੀ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਤੂੰ ਖਾਣੇ ਦਾ ਆਰਡਰ ਕਰ। ਉੱਪਰ ਕੁਝ ਗਿਣੀਆਂ ਚੁਣੀਆਂ ਦੁਕਾਨਾਂ ਹੁੰਦੀਆਂ ਨੇ ਤੇ ਇਹ ਦੁਕਾਨਾਂ ਦੇ ਵਿੱਚ ਸਿਰਫ ਜਾਂ ਤੇ ਮੱਕੀ ਦੀ ਰੋਟੀ ਮਿਲਦੀ ਸੀ, ਸਾਗ ਮਿਲਦਾ ਸੀ ਜਾਂ ਫਿਰ ਮੈਗੀ ਬਣਾਈ ਜਾਂਦੀ ਸੀ, ਜਿਹੜੀ 2 ਮਿੰਟ ਦੇ ਵਿੱਚ ਤਿਆਰ ਹੋ ਜਾਂਦੀ ਹੈ। ਤੇ ਇਹ ਹੁਣ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਤੂੰ ਮੈਗੀ ਦਾ ਆਰਡਰ ਕਰ ਦੇ ਤੇ ਮੈਂ ਥੋੜ੍ਹੀ ਦੇਰ ਤੱਕ ਆਉਣਾ ਹਾਂ। ਇਹਦੀ ਪਤਨੀ ਮੈਗੀ ਦਾ ਆਰਡਰ ਕਰ ਦਿੰਦੀ ਹੈ। ਮੈਗੀ ਵਾਲਾ ਮੈਗੀ ਬਣਾ ਕੇ ਇਹਨਾਂ ਨੂੰ ਮੈਗੀ ਦੇ ਦਿੰਦਾ ਹੈ। ਉਧਰੋਂ ਇਹਦਾ ਪਤੀ ਸ਼ੁਭਮ ਤ੍ਰਿਵੇਦੀ ਵੀ ਆ ਜਾਂਦਾ ਹੈ। ਬਾਹਰ ਟੇਬਲ ਲੱਗੇ ਹੁੰਦੇ ਨੇ ਤੇ ਟੇਬਲ ਦੇ ਉੱਤੇ ਬੈਠ ਕੇ ਇਹ ਮੈਗੀ ਖਾਣੀ ਸ਼ੁਰੂ ਕਰ ਦਿੰਦੇ ਨੇ। ਜਿਸ ਤਰ੍ਹਾਂ ਇਹ ਮੈਗੀ ਖਾਣ ਲੱਗਦਾ ਹੈ, ਤਿੰਨ ਪੁਲਿਸ ਵਾਲੇ ਜਿਨ੍ਹਾਂ ਦੇ ਕੋਲ ਹਥਿਆਰ ਹੁੰਦੇ ਨੇ, ਇਹਨਾਂ ਦੇ ਕੋਲ ਆਉਂਦੇ ਨੇ ਤੇ ਇਹਨਾਂ ਦੀਆਂ ਗੱਲਾਂ ਸੁਣਨ ਲੱਗ ਪੈਂਦੇ ਨੇ। ਤੇ ਫਿਰ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਬੰਦਾ ਸ਼ੁਭਮ ਨੂੰ ਕਹਿੰਦਾ ਹੈ ਕਿ ਤੂੰ ਮੁਸਲਮਾਨ ਹੈ। ਜਦੋਂ ਸ਼ੁਭਮ ਇਹਦੀ ਗੱਲ ਸੁਣਦਾ ਹੈ ਤੇ ਇਹ ਬੜਾ ਹੈਰਾਨ ਹੁੰਦਾ ਹੈ। ਇਸ ਤੋਂ ਬਾਅਦ ਇਹ ਬੰਦਾ ਇਹਨੂੰ ਪੁੱਛਦਾ ਹੈ ਕਿ ਤੇਰਾ ਨਾਮ ਕੀ ਹੈ? ਤੇ ਇਹ ਹੁਣ ਦੱਸਦਾ ਹੈ ਕਿ ਮੇਰਾ ਨਾਮ ਸ਼ੁਭਮ ਹੈ। ਬਸ ਇੰਨਾ ਕਹਿਣ ਦੀ ਦੇਰ ਸੀ, ਇਹ ਤਿੰਨੇ ਹੀ ਇਹਨਾਂ ਤੇ ਗੋਲੀਆਂ ਵਰਸਾਣਾ ਸ਼ੁਰੂ ਕਰ ਦਿੰਦੇ ਨੇ। ਸ਼ੁਭਮ ਤ੍ਰਿਵੇਦੀ ਮਾਰਿਆ ਜਾਂਦਾ ਹੈ। ਉਸ ਤੋਂ ਬਾਅਦ ਇਹ ਬੰਦਾ ਇਹਦੀ ਪਤਨੀ ਨੂੰ ਇੱਕ ਮੈਸੇਜ ਦਿੰਦਾ ਹੈ ਕਿ ਤੂੰ ਮੋਦੀ ਨੂੰ ਜਾ ਕੇ ਦੱਸ ਦੀਂ ਕਿ ਇਹਨੂੰ ਆਪਾਂ ਮਾਰਿਆ ਹੈ। ਇਸ ਤੋਂ ਬਾਅਦ ਪੰਜ ਜਣਿਆਂ ਦਾ ਪਰਿਵਾਰ ਸੀ ਜਿਹੜਾ ਪੂਨੇ ਤੋਂ ਇੱਥੇ ਆਇਆ ਹੋਇਆ ਸੀ ਘੁੰਮਣ ਫਿਰਨ ਵਾਸਤੇ। ਜਦੋਂ ਇਹ ਵੀ ਪਰਿਵਾਰ ਗੋਲੀਆਂ ਦੀ ਆਵਾਜ਼ ਸੁਣਦਾ ਹੈ ਤਾਂ ਲਾਗੇ ਇੱਕ ਸ਼ੈੱਡ ਪਿਆ ਹੁੰਦਾ ਹੈ, ਉਸ ਸ਼ੈੱਡ ਦੇ ਵਿੱਚ ਜਾ ਕੇ ਇਹ ਲੁਕ ਜਾਂਦੇ ਨੇ। ਇਹਨਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਇਹ ਇੱਥੋਂ ਬਚ ਜਾਣਗੇ। ਇਹ ਬਾਹਰ ਜਿਹੜੇ ਪੁਲਿਸ ਵਾਲੇ ਨੇ, ਇਹ ਸ਼ੈੱਡ ਦੇ ਕੋਲ ਹੀ ਖਲੋਤੇ ਰਹਿੰਦੇ ਨੇ। ਤੇ ਇਹਨਾਂ ਪਰਿਵਾਰ ਦੇ ਵਿੱਚ ਇੱਕ ਬਜ਼ੁਰਗ ਬੰਦਾ ਹੁੰਦਾ ਹੈ ਜਿਹੜਾ 55-56 ਸਾਲ ਦਾ ਹੁੰਦਾ ਹੈ। ਇਹ ਪੁਲਿਸ ਵਾਲਾ ਇਸ ਬਜ਼ੁਰਗ ਨੂੰ ਆਵਾਜ਼ ਮਾਰਦਾ ਹੈ ਕਿ ਚੌਧਰੀ, ਇੱਧਰ ਆ। ਇਸ ਬੰਦੇ ਦਾ ਨਾਮ ਹੁੰਦਾ ਹੈ ਸੰਤੋਸ਼। ਇਹਨੂੰ ਹੁਣ ਪੁਲਿਸ ਵਾਲਾ ਕਹਿੰਦਾ ਹੈ ਕਿ ਤੈਨੂੰ ਕੁਝ ਯਾਦ ਹੈ? ਤੇ ਇਹ ਬੰਦਾ ਡਰੀ ਹੋਈ ਆਵਾਜ਼ ਦੇ ਵਿੱਚ ਕਹਿੰਦਾ ਹੈ ਕਿ ਸਾਹਿਬ, ਮੈਨੂੰ ਕੁਝ ਨਹੀਂ ਯਾਦ, ਤੁਸੀਂ ਕੀ ਕਹਿ ਰਹੇ ਹੋ? ਇਹ ਹੁਣ ਕਹਿੰਦਾ ਹੈ ਕਿ ਤੈਨੂੰ ਕੋਈ ਮੁਸਲਿਮ ਆਯਾਤ ਯਾਦ ਹੈ? ਜੇਕਰ ਯਾਦ ਹੈ ਤੇ ਤੂੰ ਸੁਣਾ। ਤੇ ਇਹ ਕਹਿੰਦਾ ਹੈ ਕਿ ਸਾਹਿਬ, ਮੈਨੂੰ ਕੁਝ ਨਹੀਂ ਪਤਾ। ਬਸ ਇੰਨੀ ਗੱਲ ਸੀ, ਇਹ ਗੋਲੀ ਇਹਦੇ ਸਾਹਮਣੇ ਇੱਕ ਸੀਨੇ ਦੇ ਵਿੱਚ ਮਾਰਦਾ ਹੈ ਤੇ ਇੱਕ ਗੋਲੀ ਇਹ ਜਦੋਂ ਘੁੰਮ ਜਾਂਦਾ ਹੈ ਤੇ ਇਹਦੀ ਪਿੱਠ ਤੇ ਚਲਾਈ ਜਾਂਦੀ ਹੈ ਤੇ ਤੀਸਰੀ ਗੋਲੀ ਇਹਦੇ ਸਿਰ ਦੇ ਉੱਤੇ ਮਾਰੀ ਜਾਂਦੀ ਹੈ। ਇਹਦੀਆਂ ਚੀਕਾਂ ਦੀ ਆਵਾਜ਼ ਸੁਣ ਕੇ ਇਹ ਸ਼ੈੱਡ ਦੇ ਵਿੱਚ ਇਹਦਾ ਇੱਕ ਭਰਾ ਹੁੰਦਾ ਹੈ, ਉਹ ਭਰਾ ਬਾਹਰ ਨਿਕਲਦਾ ਹੈ। ਜਿਸ ਤਰ੍ਹਾਂ ਹੀ ਉਹ ਬਾਹਰ ਨਿਕਲਦਾ ਹੈ ਤੇ ਤਿੰਨੇ ਹੀ ਅੱਤਵਾਦੀ ਜਿਨ੍ਹਾਂ ਨੇ ਪੁਲਿਸ ਦੀ ਵਰਦੀ ਪਾਈ ਹੁੰਦੀ ਹੈ, ਇਹਦੇ ਭਰਾ ਦੇ ਉੱਤੇ ਵੀ ਗੋਲੀਆਂ ਦੇ ਨਾਲ ਇਹਨੂੰ ਭੁੰਨ ਦਿੰਦੇ ਨੇ ਤੇ ਇਹਨੂੰ ਵੀ ਉੱਥੇ ਮਾਰ ਦਿੰਦੇ ਨੇ।
ਇਸ ਤੋਂ ਬਾਅਦ ਇੱਥੇ ਇੱਕ ਹੋਰ ਫੈਮਿਲੀ ਆਈ ਹੁੰਦੀ ਹੈ। ਇਹ ਫੈਮਿਲੀ ਆਈ ਹੁੰਦੀ ਹੈ ਹਰਿਆਣੇ ਤੋਂ। ਹਰਿਆਣਾ ਦਾ ਇੱਕ ਲੈਫਟੀਨੈਂਟ ਅਫਸਰ ਹੁੰਦਾ ਹੈ, ਜਿਹਦਾ ਨਾਮ ਹੁੰਦਾ ਹੈ ਵਿਨੇ ਨਿਰਵਾਰ। ਦਰਅਸਲ 16 ਅਪ੍ਰੈਲ 2025 ਨੂੰ ਇਹਦਾ ਵਿਆਹ ਹੋਇਆ ਹੁੰਦਾ ਹੈ ਹਿਮਾਂਸ਼ੀ ਨਾਮ ਦੀ ਕੁੜੀ ਦੇ ਨਾਲ। ਇਹ ਹੁਣ ਦੋਨੇ ਪਤੀ ਪਤਨੀ ਸੋਚਦੇ ਨੇ ਕਿ ਕਿਉਂ ਨਾ ਬਾਹਰ ਘੁੰਮ ਕੇ ਆਇਆ ਜਾਵੇ। ਵਿਦੇਸ਼ ਦੇ ਸਵਿਟਜ਼ਰਲੈਂਡ ਦੇ ਵਿੱਚ ਇਹ ਜਾਣਾ ਚਾਹੁੰਦੇ ਸਨ। ਇੱਥੋਂ ਦਾ ਇਹਨਾਂ ਨੇ ਵੀਜ਼ਾ ਅਪਲਾਈ ਕੀਤਾ ਸੀ, ਪਰ ਕਿਸੇ ਕਾਰਨ ਇਹਨਾਂ ਦਾ ਸਵਿਟਜ਼ਰਲੈਂਡ ਦਾ ਵੀਜ਼ਾ ਨਹੀਂ ਲੱਗਦਾ। ਇਹਦੀ ਹੁਣ ਪਤਨੀ ਬੜੀ ਪਰੇਸ਼ਾਨ ਹੋ ਜਾਂਦੀ ਹੈ ਤੇ ਇਹ ਹੁਣ ਵਿਨੇ ਇਹਨੂੰ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਤੂੰ ਪਰੇਸ਼ਾਨ ਨਾ ਹੋ। ਜੇਕਰ ਆਪਾਂ ਵਿਦੇਸ਼ ਨਹੀਂ ਜਾ ਸਕੇ ਤਾਂ ਸਾਡੇ ਦੇਸ਼ ਦੇ ਵਿੱਚ ਵੀ ਇੱਕ ਸਵਿਟਜ਼ਰਲੈਂਡ ਜਗ੍ਹਾ ਹੈ, ਆਪਾਂ ਉੱਥੇ ਹੀ ਚਲੇ ਜਾਵਾਂਗੇ। ਇਹ ਹੁਣ ਜੰਮੂ ਕਸ਼ਮੀਰ ਦੇ ਇਸ ਪਹਿਲਗਾਉਂ ਦੀ ਟਿਕਟਾਂ ਬੁੱਕ ਕਰਵਾਉਂਦੇ ਨੇ ਤੇ ਟ੍ਰੇਨ ਦੇ ਜ਼ਰੀਏ ਇਸ ਜਗ੍ਹਾ ਤੇ ਪਹੁੰਚ ਜਾਂਦੇ ਨੇ। ਦਰਅਸਲ ਜਿਹੜਾ ਯੂਰਪ ਦਾ ਸਵਿਟਜ਼ਰਲੈਂਡ ਹੈ, ਇਹ ਬਿਲਕੁਲ ਹੀ ਉਸੇ ਤਰ੍ਹਾਂ ਦਿਖਾਈ ਦਿੰਦਾ ਹੈ ਜਿਸ ਤਰ੍ਹਾਂ ਕਿ ਜੰਮੂ ਕਸ਼ਮੀਰ ਦਾ ਇਹ ਵੈਸਟਰਨ ਘਾਟੀ ਦਿਖਾਈ ਦਿੰਦੀ ਹੈ। ਇਹ ਵੀ ਉਸੇ ਘਾਟੀ ਦੇ ਉੱਤੇ ਉਸ ਸਮੇਂ ਮੌਜੂਦ ਸਨ ਜਦੋਂ ਗੋਲੀਆਂ ਚੱਲ ਰਹੀਆਂ ਸਨ। ਇਹਨਾਂ ਕੋਲੋਂ ਵੀ ਨਾਮ ਪੁੱਛਿਆ ਜਾਂਦਾ ਹੈ। ਜਦੋਂ ਇਹ ਆਪਣਾ ਨਾਮ ਦੱਸਦੇ ਨੇ ਤੇ ਇਹ ਅੱਤਵਾਦੀ ਇਹਨਾਂ ਦੇ ਉੱਤੇ ਵੀ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ। ਹੁਣ ਲੈਫਟੀਨੈਂਟ ਦੀ ਜਿਹੜੀ ਪਤਨੀ ਸੀ, ਉਹ ਵੀ ਇਹੋ ਗੱਲ ਇਹਨਾਂ ਨੂੰ ਕਹਿੰਦੀ ਹੈ ਕਿ ਮੈਂ ਹੁਣ ਜੀ ਕੇ ਕੀ ਕਰਾਂਗੀ, ਤੁਸੀਂ ਮੇਰੇ ਪਤੀ ਨੂੰ ਮਾਰ ਦਿੱਤਾ। ਤੇ ਇਹ ਹੁਣ ਤਿੰਨੇ ਪੁਲਿਸ ਵਾਲੇ ਅੱਤਵਾਦੀ ਇਹਨੂੰ ਕਹਿੰਦੇ ਨੇ ਕਿ ਤੂੰ ਜਾ ਕੇ ਮੋਦੀ ਨੂੰ ਸੁਨੇਹਾ ਦੇ ਦੀਂ ਕਿ ਇਹਨੂੰ ਆਪਾਂ ਮਾਰਿਆ ਹੈ। ਦਰਅਸਲ ਇੱਥੇ ਜਿੰਨੇ ਵੀ ਟੂਰਿਸਟ ਆਏ ਸਨ ਇਹ ਜਗ੍ਹਾ ਨੂੰ ਦੇਖਣ ਵਾਸਤੇ, ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਸੀ, ਕਿਉਂਕਿ ਇਹਨਾਂ ਅੱਤਵਾਦੀਆਂ ਨੇ ਪੁਲਿਸ ਦੀ ਵਰਦੀ ਪਾਈ ਹੋਈ ਸੀ। ਇਸ ਕਰਕੇ ਕਿਸੇ ਨੂੰ ਕੁਝ ਨਹੀਂ ਪਤਾ ਚੱਲ ਰਿਹਾ ਸੀ ਕਿ ਇਹਨਾਂ ਦੇ ਨਾਲ ਕੀ ਹੋ ਰਿਹਾ। ਦੋਸਤੋ, ਇਹ ਜਿਹੜਾ ਹਮਲਾ ਹੋਇਆ ਹੈ 22 ਅਪ੍ਰੈਲ 2025 ਨੂੰ ਪਹਿਲਗਾਉਂ ਪਿੰਡ ਦੇ ਵਿੱਚ, ਇਹਦੀ ਜ਼ਿੰਮੇਵਾਰੀ SIS Lashkar-e-Taiba ਨੇ ਲਈ ਹੈ। ਭਾਰਤ ਸਰਕਾਰ ਨੇ ਇਹਨਾਂ ਤਿੰਨਾਂ ਅੱਤਵਾਦੀਆਂ ਦੇ ਸਕੈਚ ਵੀ ਜਾਰੀ ਕਰ ਦਿੱਤੇ ਨੇ। ਇਸ ਘਟਨਾ ਦਾ ਮਾਸਟਰਮਾਈਂਡ ਜਿਹੜਾ ਹੈ ਅੱਤਵਾਦੀ ਸੈਫੁਲ ਉੱਲਾ ਖਾਨ, ਜੋ ਕਿ ਪਾਕਿਸਤਾਨ ਦੇ ਵਿੱਚ ਇਸ ਵਕਤ ਰਹਿ ਰਿਹਾ ਹੈ। ਭਾਰਤ ਸਰਕਾਰ ਨੇ ਪੂਰਾ ਭਰੋਸਾ ਦਿੱਤਾ ਹੈ ਕਿ ਉਹ ਇਸ ਵਾਰਦਾਤ ਦਾ ਮੂੰਹ ਤੋੜ ਜਵਾਬ ਦੇਣਗੇ ਤੇ ਇਹਨਾਂ ਅੱਤਵਾਦੀਆਂ ਨੂੰ ਨਹੀਂ ਬਖਸ਼ਣਗੇ, ਕਿਉਂਕਿ ਜੇਕਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਇੰਨੀ ਖੂਬਸੂਰਤ ਜਿਹੜੀ ਘਾਟੀ ਜੰਮੂ ਕਸ਼ਮੀਰ ਦੀ ਹੈ, ਜਿੱਥੇ ਲੱਖਾਂ ਹੀ ਲੋਕ ਘੁੰਮਣ ਵਾਸਤੇ ਆਉਂਦੇ ਨੇ, ਉੱਥੋਂ ਦੇ ਕਈ ਲੋਕ ਹਨ ਜਿਨ੍ਹਾਂ ਦਾ ਘਰ-ਬਾਰ ਇਹਨਾਂ ਟੂਰਿਸਟ ਤੋਂ ਸਿਰ ਤੋਂ ਹੀ ਚੱਲਦਾ ਹੈ। ਇਸ ਲਈ ਇਹਨਾਂ ਅੱਤਵਾਦੀਆਂ ਨੂੰ ਨੱਥ ਪਾਣੀ ਬਹੁਤ ਜ਼ਰੂਰੀ ਹੈ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।